ਲਓ ਵੀ ਦੋਸਤੋ, ਜਿਹੜੇ ਭਰਾਵਾਂ ਦੀ ਡਿਮਾਂਡ ਆਉਂਦੀ ਹੈ ਬਾਈ ਯਾਰ ਆਪਾਂ ਚੰਗੀ ਬਰੀਕੀ ਵਾਲੀ ਮੂਹਰੇ ਚੰਗਾ ਬਰੀਡ ਕਰਨ ਵਾਲੀ ਵਛੇਰੀ ਲੈਣੀ ਹੈ, ਜਿਹੜੀ ਨਵੀਂ ਉਮਰ ਦੀ ਹੋਵੇ ਤੇ ਥੋੜ੍ਹੇ ਟਾਈਮ ਤਾਈਂ ਮੇਟ ਵੀ ਕਰਾਈ ਜਾਵੇ। ਤਾਂ ਮਿੱਤਰੋ, ਅੱਜ ਵਛੇਰੀ ਲਿਆਤੀ ਦੋ ਕੁ ਸਾਲ ਦੇ ਆਸ-ਪਾਸ ਦੀ ਤੇ ਬੱਚੀ ਪੂਰੀ ਟੌਪ ਕਲਾਸ ਆ, ਕੰਨਾਂ ਤੋਂ ਲੈ ਕੇ ਪੈਰਾਂ ਤਾਈਂ ਪੂਰੀ ਬਰੀਕ ਬੱਚੀ ਆ। ਆਪਾਂ ਕਹਿ ਸਕਦੇ ਹਾਂ ਸ਼ੌਅ ਕੁਆਲਟੀ ਦੀ ਬੱਚੀ, ਜਿਹੜੀ ਬਰੀਕੀ ਵਾਲੇ ਭਾਲਦੇ ਹੋਣ ਉਹ ਭਰਾ ਦੇਖ ਦੇਖ ਲੈਣ ਤੇ ਰੇਟ ਵੀ ਬੱਚੀ ਦਾ ਜਾਇਜ਼ ਹੀ ਆ। ਮੱਥੇ ਫੁੱਲ ਆ ਜੀ, ਚਾਰੇ ਪੈਰ ਕਾਲੇ ਆ, ਕੋਈ ਪੈਰ ਚਿੱਟਾ ਨਹੀਂ ਤੇ ਕੰਨ ਜਮਾਂ ਛੋਟਾ, ਪਤਲੀ ਲੰਮੀ ਧੌਣ, ਲੈਂਥ ਲੁੰਥ ਬਹੁਤ ਆ ਬੱਚੀ। ਸਭ ਤੋਂ ਪਹਿਲਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਅੱਜ ਦੀ ਇਹ ਵੀਡੀਓ ਦੋ ਦਸੰਬਰ ਦੋ ਹਜ਼ਾਰ ਪੱਚੀ ਦੀ ਹੈ ਜੀ ਤੇ ਅੱਜ ਤੁਹਾਡੇ ਲਈ ਇੱਕ ਮਾਰਵਾੜੀ ਚੰਗੀ ਵਛੇਰੀ ਲੈ ਕੇ ਆਏ, ਚੰਗੀਆਂ ਬਰੀਕੀਆਂ ਵਾਲੀ। ਜਿਹੜੇ ਭਰਾ ਕੋਈ ਚੰਗਾ ਜਾਨਵਰ ਭਾਲਦੇ ਆਪਾਂ ਰੇਟ ਜਾਇਜ਼ ਲਾਉਣਾ ਚਾਹੁੰਦੇ ਆ ਤਾਂ ਉਹ ਮਿੱਤਰੋ ਆਪਣੀ ਆ ਵੀਡੀਓ ਪੂਰੀ ਦੇਖ ਲਿਓ, ਤੁਹਾਨੂੰ ਚੰਗੀ ਵਛੇਰੀ ਮਿਲ ਜੂ, ਰੇਟ ਵੀ ਜਾਇਜ਼ ਮਿਲੂ। ਇਸ ਤੋਂ ਸਸਤੀ ਤੁਹਾਨੂੰ ਬੱਚੀ ਮਾਰਕੀਟ 'ਚ ਨਹੀਂ ਮਿਲਣੀ। ਤੇ ਜੇ ਵੀਡੀਓ ਪਸੰਦ ਆਈ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਅੱਜ ਵੱਧਦੇ ਹਾਂ ਦੋਸਤੋ ਵੀਡੀਓ ਵੱਲ। ਜਿਵੇਂ ਦੋਸਤੋ ਮੈਂ ਦੱਸਿਆ ਵੀ ਦੋ ਕੁ ਸਾਲ ਦੇ ਆਸ-ਪਾਸ ਬੱਚੀ ਆ, ਪਰ ਬਰੀਕੀ ਬਹੁਤ ਆ ਬੱਚੀ 'ਚ। ਸਭ ਤੋਂ ਪਹਿਲਾਂ ਤਾਂ ਕੰਨ ਦੇਖੀਏ, ਜਮਾਂ ਛੋਟਾ ਕੰਨ ਲੱਗਿਆ, ਸੋਹਣਾ ਨਾਲ ਜੁੜਵਾਂ ਕੰਨ ਲੱਗਿਆ। ਮਾਰ ਕੇ ਗੱਲ ਕਰੀਏ ਮੱਥੇ ਫੁੱਲ, ਹੋਰ ਕੋਈ ਪੈਰ ਜਾਂ ਪਿੰਡੇ ਚਿੱਟਾਪਨ ਨਹੀਂ ਤੇ ਪਤਲੀ ਲੰਮੀ ਧੌਣ ਜਿਹੜੀ ਆਪਾਂ ਮਾਰਵਾੜੀ ਵਿੱਚ ਲੱਭਦੇ ਹੁੰਦੇ ਆ ਤੇ ਨਾਲ ਨਾਲ ਲੈਂਥ ਬਹੁਤ ਆ, ਲੰਬੀ ਬਹੁਤ ਆ, ਜੋ ਕਿ ਹਰ ਕੋਈ ਬਰੀਡਰ ਭਾਲਦਾ ਹੁੰਦਾ ਵੀ ਘੋੜੀ ਲੰਬੀ ਜਿੰਨੀ ਹੋਵੇ ਓਨਾ ਬੱਚਾ ਵੱਡਾ ਦਊ। ਹਾਈਟ ਤਕਰੀਬਨ ਉਨਾਹਠ ਇੰਚ ਹੈ ਜੀ, ਬਾਲ ਭੌਰੀਆਂ ਦੀ ਸਾਫ਼ ਆ। ਤੇ ਜੇ ਖਾਨਦਾਨ ਦੀ ਗੱਲ ਕਰੀਏ ਤਾਂ ਮਿੱਤਰੋ ਤੂਫਾਨ ਘੋੜੇ ਦੀ ਬੱਚੀ ਆ, ਨਵਰਤਨ ਘੋੜੇ ਦੀ ਪੋਤੀ ਆ। ਚੰਗੀਆਂ ਬਰੀਕੀਆਂ ਵਾਲੀ ਚੰਗੇ ਰੇਟ ਦੀ ਵਛੇਰੀ ਆ। ਸੋ ਨੰਬਰ ਥੱਲੇ ਦੇਤਾ, ਜਿਹੜੇ ਭਰਾ ਦੇ ਪਸੰਦ ਹੋਏ ਫੋਨ ਲਾ ਲਓ। ਧੰਨਵਾਦ।